ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਮਿੱਤਰੋ, ਮੀਂਹ ਆ ਰਿਹਾ ਤੇ ਆਪਾਂ ਵੀ ਨਿਕਲਣ ਲੱਗੇ ਆਂ, ਟਰਾਲੀ ਕੱਢਣ ਲੱਗੇ ਜਵੀ ਵੱਢਣ। ਆਹ ਕਣੀਆਂ ਆਉਣ ਡਈਆਂ, ਕਣੀਆਂ ਆਉਣ ਡਈਆਂ। ਲਓ ਮਿੱਤਰੋ, ਪਹੁੰਚ ਗਏ ਆਪਾਂ ਪੈਲੀ 'ਚ। ਮੌਸਮ ਹੈਗਾ ਖਰਾਬ ਤੇ ਬੰਦੇ ਆਪਣੇ ਮਹਾਰਾਜ ਦਾ ਨਾਂ ਲੈ ਕੇ ਲੱਗ ਪਏ ਵੱਢਣ। ਚੱਕ ਦੋ। ਲਓ ਵੀ ਮਿੱਤਰੋ, ਪਿਆਰਿਓ ਸੱਜਣੋ, ਆਹ ਗੰਨਾ ਤੇ ਆਪਣਾ, ਇਹਨੂੰ ਰੋਗ ਜਿਹਾ ਲੱਗਾ ਸੀ ਥੋੜ੍ਹਾ ਜਿਹਾ। ਇਹ ਤੇ ਅੱਜ ਵੀ ਕਰਤੀ ਚਾਲੂ ਰੱਬ ਦਾ ਨਾਂ ਲੈ ਕੇ। ਇੱਧਰਲੇ ਮੰਡ ਚੋਂ ਵੱਢ ਕੇ ਫੇਰ ਚੱਲਾਂਗੇ ਉੱਧਰ ਵਾਲੇ ਚ ਵੱਢਾਂਗੇ। ਬੰਦੇ ਆਪਣੇ ਉਹ ਤਾਂ ਛੇ ਸੱਤ ਹੀ ਹਨ, ਪਰ ਕੰਮ ਬਥੇਰਾ ਖਿੱਚ ਗਏ ਨੇ। ਉੱਤੋਂ ਕੁਝ ਬਾਰਿਸ਼ ਵੀ ਆਉਂਦੀ ਰਹੀ ਅੱਜ। ਚਲੋ ਦੇਖਦੇ ਆਂ ਕਿਆ ਨਿਕਲਦਾ ਕਿਆ ਨਹੀਂ, ਕਿੰਨੀ ਕੁ ਹੁੰਦੀ ਕਿੰਨੀ ਕੁ ਨਹੀਂ। ਬਾਕੀ ਲੱਗੇ ਆ, ਖਿੱਚੀ ਜਾਂਦੇ। ਕਰਦੇ ਆਂ ਟਰਾਲੀ ਲੋਡ, ਬਾਕੀ ਦੇਖਦੇ ਆਂ ਕੀ ਹਿਸਾਬ ਕਿਤਾਬ ਆ, ਕਿਉਂਕਿ ਹੁਣ ਰੇਟ ਦਾ ਵੀ ਤੁਹਾਨੂੰ ਦੱਸਾਂਗੇ, ਦੱਸਾਂਗੇ ਕਿੱਥੇ ਖੜਦੇ ਆ, ਕੀ ਹਿਸਾਬ ਕਿਤਾਬ ਕਿੱਦਾਂ ਵਾ, ਦੱਸਾਂਗੇ ਤੁਹਾਨੂੰ ਰੇਟ ਵੀ। ਬਾਕੀ ਇੱਧਰ ਤੇ ਉਹ ਜਵੀ ਵੱਟੀ ਹੈ, ਇਹ ਠੀਕ ਹੀ। ਹੁਣ ਰੇਟ ਵੀ ਹੁਣ ਚੱਲਣ ਡਿਆ, ਹੁਣ ਬਾਅਦ ਚ ਕਿਉਂਕਿ ਬਾਅਦ ਪੱਠੇ ਹੋ ਜਾਣੇ, ਫਿਰ ਰੇਟ ਘਟ ਜਾਣਾ ਵਾ। ਰੇਟ 300, 350 ਇੱਥੇ ਵੀ ਚੱਲਣ ਡਿਆ ਵਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਕੀ ਚੱਲਦਾ ਵਾ। ਬਾਕੀ ਨਾ ਉੱਧਰਲੀ ਆਪਾਂ ਡਰੇਲ ਨਾ ਕਿਹੜੀ, ਉਹ ਜ਼ਿਆਦਾ ਘੈਂਟ ਆ, ਇਹ ਵੀ ਵਧੀਆ ਵਾ, ਬਹੁਤ ਵੱਡੀ ਹੋ ਗਈ ਹੈ। ਬਾਕੀ ਆਪਣਾ ਗੰਨਾ, ਜਿਹੜਾ ਗੰਨਾ ਬਹੁਤ ਕੰਮ ਦਾ ਆਪਣਾ। ਪਰ ਹੁਣ ਆਪਾਂ ਇਹਨੂੰ ਲਾ ਕੇ ਤੇ ਬਾਅਦ 'ਚ ਆਪਾਂ ਜਵੀ ਵੱਢ ਕੇ ਤੇ ਫੇਰ ਜਵੀ ਨਿਬੇੜ ਕੇ, ਲਗਾਤਾਰ ਹੀ ਚੱਲੂ ਕੰਮ, ਜਵੀ ਨਿਬੇੜ ਕੇ ਤੇ ਫੇਰ ਆਪਾਂ ਵੱਢਾਂਗੇ, ਗੰਨੇ ਵੱਲ ਹੋ ਜਾਂਗੇ। ਚੱਲੇਗਾ ਕੰਮ ਧੜਾ ਧੜ। ਆ ਵੇਖ ਲੈ, ਪਾਪਾ ਤੈਨੂੰ ਮਾਰਨਾ ਚਾਹੁੰਦਾ ਸੀ, ਕਹਿੰਦਾ ਅਜੇ ਨਹੀਂ ਮਰਦਾ। ਇਹ ਗੱਲ ਕਰਦਾ ਈ ਇਹ। ਪਾਪੇ ਵੀਡੀਓ ਵੇਂਹਦਾ ਆਪਣੀ। ਆ ਜਵਾਨ ਲੈ ਆ ਇੱਧਰ, ਮੁੰਡਾ ਇੰਨਾ ਮਿਹਨਤੀ ਜ਼ਿਆਦਾ ਕਿ ਤਿੰਨ ਤਿੰਨ ਪੂਲੇ ਚੱਕ ਚੱਕ ਲਈ ਜਾਣ ਡਿਆ ਵਾ।
ਜੌਨ ਸਿੰਘ ਬ੍ਰੋ।
ਜੌਨ ਸਿੰਘ ਬ੍ਰੋ। ਭਰਾਵਾ, ਟਰਾਲੀ ਲਾ ਕੇ ਕਰ ਲਾਂ ਕਰਾਂਗੇ।
ਤੁਰਨਾ ਨਹੀਂ, ਸਾਨੂੰ ਦੱਸ ਦੋ ਡਰਾਈਵਰ ਨੂੰ।
ਮੈਂ ਤੁਹਾਨੂੰ ਕਹਿਣਾ ਨਾ, ਮੈਂ ਕਿਹਾ ਤੈਨੂੰ ਕਿਹਾ ਸੀ ਨਾ ਅੱਧੇ ਘੰਟੇ ਟਰਾਲੀ ਲੱਦ ਲੈਣੀ ਤੁਸੀਂ।
ਲਓ ਮਿੱਤਰੋ, ਹੁਣ ਤੁਸੀਂ ਆ ਵੀ ਤੁਹਾਨੂੰ ਵੇਟ ਵੀ ਦੱਸਾਂਗੇ ਜਾ ਕੇ। ਅਰੇ ਬੰਦੇ ਵੱਢਣ ਲੱਗੇ ਆ, ਵੱਢਣ ਡਏ ਆ ਉੱਧਰ। ਹੁਣ ਚੱਲਾਂਗੇ, ਤੁਹਾਨੂੰ ਰੇਟ ਵੀ ਦੱਸਾਂਗੇ, ਸਾਰਾ ਕੁਝ ਦੱਸਾਂਗੇ ਪਹੁੰਚ ਕੇ, ਕੀ ਹਿਸਾਬ ਕਿਤਾਬ ਆ, ਕਿੰਨੇ ਦਿਨ ਲੱਗਦੇ, ਕਿੰਨੀ ਆਪਣੀ ਸਾਰੀਆਂ ਗਾਂਹ ਵੀਡੀਓ ਹੀ ਦੱਸਾਂ ਕਰਾਂਗੇ ਤੁਹਾਨੂੰ। ਬੰਦੇ ਲੱਗ ਪਏ ਆਪਣੇ ਵੱਢੀ ਜਾਂਦੇ, ਲੱਦਣਗੇ ਜੀ ਹੋਰ ਅਜੇ ਮਾਲ ਉਹ ਪਿਆ ਵਾ। ਬਾਕੀ ਤੁਹਾਨੂੰ ਹੁਣ ਰਾਤ ਨੂੰ ਕਿਹੜੇ ਟਾਈਮ ਤੁਰਦੇ ਆ, ਉਸ ਟਾਈਮ ਦੱਸਾਂਗੇ ਤੁਹਾਨੂੰ। ਲਓ ਮਿੱਤਰੋ, ਟਰਾਲੀ ਲੈ ਕੇ ਆਪਾਂ ਜਲੰਧਰ ਪਹੁੰਚ ਚੁੱਕੇ ਆ। ਖੜੀ ਟਰਾਲੀ ਆਪਣੀ, ਜੋਟਾ ਖੜਾ ਘੁੰਮਦਾ ਜਲੰਧਰ ਸ਼ਹਿਰਾਂ 'ਚ। ਹੁਣ ਤੁਹਾਨੂੰ ਦੱਸਾਂਗੇ ਕੀ ਰੇਟ ਵਿਕਦੀ ਹੈ, ਕੀ ਹਿਸਾਬ ਕਿਤਾਬ ਹੈ। ਰਾਤ 12:30 ਦਾ ਟਾਈਮ ਹੋ ਗਿਆ ਤੇ ਬਣੇ ਰਹੋ ਵੀਡੀਓ ਨਾਲ, ਸਾਰਾ ਕੁਝ ਤੁਹਾਨੂੰ ਦਿਖਾਉਂਦੇ ਅੱਗੇ ਕੀ ਕੀ ਰੇਟ, ਕਿੱਦਾਂ ਕਿੱਦਾਂ ਵਿਕਦਾ, ਕੀ ਹਿਸਾਬ ਕਿਤਾਬ ਆ। ਤੇ ਹਵਾ ਚੱਲਦੀ, ਠੰਡ ਬਹੁਤ ਜ਼ਿਆਦੀ ਹੈ। ਉਹ ਸ਼ਹਿਰ 'ਚ ਲਓ ਨਜ਼ਾਰੇ ਸ਼ਹਿਰ ਦੇ। ਲਓ ਮਿੱਤਰੋ, ਪੱਠੇ ਲੈਣ ਲੱਗ ਪਏ ਤੇ ਰੇਟ ਵੀ ਤੁਹਾਨੂੰ ਥੋੜੇ ਟਾਈਮ ਬਾਅਦ ਦੱਸ ਦਿੰਦੇ ਆ। ਇਹ ਜਲੰਧਰ ਹੈਗੀ ਏ ਕਾਦੂਪੁਰ, ਡੇਰੀਆਂ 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 ਵਾ। ਉਹ ਮੈਂ ਪਿੱਛੇ ਪਿੱਛੇ ਕਰਦੇ, ਮੈਂ ਕਰ ਦੇਣਾ ਸੈੱਟ ਆ, ਅੱਗੇ ਇੱਕ ਹੋ ਗਿਆ ਵਾ, ਮੈਂ ਪਿੱਛੇ ਕਰ ਦੇਣਾ। ਡੇਰੀਆਂ ਡੇਰੀਆਂ ਔਰ ਡੰਗਰ ਵਾਰਾ ਬਹੁਤ ਖਾਂਦੇ ਪੱਠੇ। ਦੱਸਾਂਗੇ ਤੁਹਾਨੂੰ, ਰੇਟ ਵੀ ਦੱਸਦੇ ਹਾਂ ਕੀ ਲੱਗਦਾ। ਲੋ ਮਿੱਤਰੋ, ਜਵੀ ਵਿਕੀ 410 ਰੁਪਏ ਵਿਕੀ ਇਹ ਤੇ ਕੋਈ ਆਪਾਂ ਜਿਹੜਾ ਟਰੈਕਟਰ 36 21 ਲਿਆ, ਉਹਦੇ ਕਲਿੱਪ ਵੀ ਐਡ ਕਰਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਜੀਂਦੇ ਵਸਦੇ ਰਹੋ। ਕੱਲ ਨੂੰ ਤੁਹਾਨੂੰ ਫੇਰ ਇਨਫੋਰਮੇਸ਼ਨ ਦੇਵਾਂਗੇ ਤੇ ਬਣੇ ਰਹੋ ਵੀਡੀਓ ਦੇ ਨਾਲ। ਹੈਂ, ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ 'ਚ।